ਭਾਰਤ ਨੇ ਬੰਗਲਾਦੇਸ਼ ਦਾ ਪੱਤਾ ਸਾਫ਼ ਕੀਤਾ। ਜੀ ਹਾਂਜੀ, ਇਹ ਖਬਰ ਜਦੋਂ ਦੀ ਆਈ ਆ ਤੇ ਸਾਰਿਆਂ ਨੂੰ ਸੋਚਾਂ ਦੇ ਵਿੱਚ ਪਾ ਦਿੱਤਾ, ਕਿਉਂਕਿ ਸੋਚਾਂ ਦੇ ਵਿੱਚ ਇਸ ਲਈ ਪਾ ਦਿੱਤਾ ਕਿ ਬੰਗਲਾਦੇਸ਼ ਜੋ ਕਿ ਆਕੜ ਰਿਹਾ ਸੀ, ਜਿਸ ਦੀ ਸ਼ਹਿ ਦੇ ਉੱਪਰ ਸਾਰਾ ਕੁਝ ਕਰ ਰਿਹਾ ਸੀ, ਉਸਨੇ ਉਸ ਨੂੰ ਪਿੱਠ ਦਿਖਾ ਦਿੱਤੀ। ਜੀ ਹਾਂਜੀ, ਗੱਲ ਕਰ ਲਈਏ ਪਾਕਿਸਤਾਨ ਦੀ, ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪਾਕਿਸਤਾਨ ਲਗਾਤਾਰ ਬਿਆਨਬਾਜ਼ੀ ਕਰਦਾ ਆ ਰਿਹਾ ਸੀ ਔਰ ਚਣੇ ਦੇ ਝਾੜ ਤੇ ਚੜਾ ਰਿਹਾ ਸੀਗਾ ਬੰਗਲਾਦੇਸ਼ ਨੂੰ ਕਿ ਹਾਂਜੀ, ਜੇ ਬੰਗਲਾਦੇਸ਼ ਨੂੰ ਨਹੀਂ ਖੇਲਣ ਦੀ ਇਜਾਜ਼ਤ ਦਿੱਤੀ, ਨਹੀਂ ਉਹਦੇ ਸ਼ਡਿਊਲ ਚੇਂਜ ਕੀਤਾ, ਤਾਂ ਅਸੀਂ ਵੀ ਨਹੀਂ ਖੇਲਾਂਗੇ ਦੋ ਹਜ਼ਾਰ ਛੱਬੀ ਦਾ ਵਰਲਡ ਕੱਪ। ਸੋ ਤੁਸੀਂ ਦੇਖ ਸਕਦੇ ਆ ਕਿ ਉਹਨਾਂ ਨੇ ਸਟੈਂਡ ਲੈ ਲਿਆ ਪਾਕਿਸਤਾਨ ਦੇ ਪਿੱਛੇ ਲੱਗ ਕੇ। ਔਰ ਹਾਲਾਂਕਿ ਪਾਕਿਸਤਾਨ ਦੀ ਜਦੋਂ ਵਾਰੀ ਆਈ ਸਟੈਂਡ ਲੈਣ ਦੀ, ਤਾਂ ਪਾਕਿਸਤਾਨ ਨੇ ਆਪਣੀ ਟੀਮ ਅਨਾਉਂਸ ਕਰ ਦਿੱਤੀ ਹੈ ਜੀ ਵਰਲਡ ਕੱਪ ਦੇ ਲਈ। ਜੀ ਹਾਂਜੀ, ਸੋ ਇਹਦੇ ਵਿੱਚ ਕੀ ਸਿੱਖਿਆ ਮਿਲਦੀ ਆਪਾਂ ਨੂੰ? ਪਹਿਲੀ ਤਾਂ ਇਹੀ ਮਿਲਦੀ ਹੈ ਕਿ ਕਿਸੇ ਦੇ ਪਿੱਛੇ ਨਹੀਂ ਲੱਗਣਾ ਚਾਹੀਦਾ। ਦੂਜਾ ਇਹ ਹੈ ਕਿ ਜਿੰਨੀ ਆਪਣੀ ਚਾਦਰ ਆ, ਉਨੇ ਹੀ ਪੈਰ ਪਸਾਰਨੇ ਚਾਹੀਦੇ ਆ। ਇਹ ਚਾਹੇ ਹੈਸੀਅਤ ਦੇ ਹਿਸਾਬ ਨਾਲ ਹੋਵੇ ਜਾਂ ਫਿਰ ਇਹ ਆਪਣੇ ਗੁੱਸੇ ਦੇ ਜਾਂ ਫਿਰ ਕਿਸੇ ਨੂੰ ਨੀਚਾ ਦਿਖਾਉਣ ਦੇ ਹਿਸਾਬ ਨਾਲ ਹੋਵੇ। ਜੀ ਹਾਂਜੀ, ਬੰਗਲਾਦੇਸ਼ ਨੇ ਇਹੀ ਕੁਛ ਕੀਤਾ ਸੀਗਾ ਆਪਣੀ ਆਕੜ ਦੇ ਵਿੱਚ ਕਿ ਭਾਰਤ ਸਾਡੇ ਸਾਹਮਣੇ ਝੁਕੇਗਾ। ਇਸ ਚੀਜ਼ ਨੂੰ ਆਕੜ ਦੇ ਆਪਣੇ ਈਗੋ ਤੇ ਲੈ ਲਿਆ ਤੇ ਜਿਹਦੀ ਵਜ੍ਹਾ ਤੋਂ ਬਹੁਤ ਵੱਡਾ ਨੁਕਸਾਨ ਕਰਵਾ ਲਿਆ। ਇਹ ਸਿਰਫ ਸਿਰਫ ਵਰਲਡ ਕੱਪ ਹੁੰਦਾ ਹੈ, ਇਹ ਟੀਮਾਂ ਦਾ ਹੁੰਦਾ, ਇੱਕ ਟਰੋਫੀ ਦੇ ਲਈ ਨਹੀਂ, ਇੱਕ ਕੱਪ ਦੇ ਲਈ ਨਹੀਂ। ਇਹਦੇ ਵਿੱਚ ਉਸ ਦੇਸ਼ ਨੂੰ, ਜਿਸ ਦੇਸ਼ ਦੀ ਟੀਮ ਖੇਡਦੀ ਹੁੰਦੀ ਆ, ਉਹਨੂੰ ਬਹੁਤ ਹੀ ਜ਼ਿਆਦਾ ਫਾਇਦਾ ਹੁੰਦਾ ਪੈਸੇ ਦਾ। ਜੀ ਹਾਂਜੀ, ਬਹੁਤ ਜ਼ਿਆਦਾ ਘਾਟੇ 'ਚ ਜਾਏਗਾ ਬੰਗਲਾਦੇਸ਼ ਇਸ ਵਰਲਡ ਕੱਪ ਤੋਂ ਬਾਹਰ ਜਾ ਕੇ। ਤੁਹਾਨੂੰ ਪਤਾ ਹੀ ਆ, ਭਾਰਤ ਨੇ ਸੌ ਟੁਕ ਇੱਕ ਗੱਲ ਸੁਣਾ ਦਿੱਤੀ ਸੀ, ਖੇਡਣਾ ਪਵੇਗਾ ਤਾਂ ਭਾਰਤ ਦੇ ਵਿੱਚ ਹੀ ਖੇਡਣਾ ਪਵੇਗਾ, ਨਹੀਂ ਤਾਂ ਫਿਰ ਤੁਸੀਂ ਆਪਣਾ ਦੇਖ ਲਓ, ਬਾਹਰ ਚਲੇ ਜਾਓ, ਤੁਹਾਡੀ ਜਗ੍ਹਾ ਤੇ ਸਕਾਟਲੈਂਡ ਆ ਜਾਏਗੀ। ਔਰ ਉਸੇ ਤਰ੍ਹਾਂ ਜਿਸ ਤਰ੍ਹਾਂ ਪਾਕਿਸਤਾਨ ਕਹਿ ਰਿਹਾ ਸੀਗਾ ਕਿ ਅਗਰ ਤੁਸੀਂ ਬੰਗਲਾਦੇਸ਼ ਨਾਲ ਇਹ ਕੁਝ ਕੀਤਾ ਤਾਂ ਅਸੀਂ ਵੀ ਬਾਹਰ ਜਾਵਾਂਗੇ, ਅਸੀਂ ਵੀ ਨਹੀਂ ਖੇਡਣਾ, ਅਸੀਂ ਵੀ ਸੋਚਾਂਗੇ ਵੀ ਮੈਂ ਖੇਡਣੇ ਆ ਜਾਂ ਨਹੀਂ ਖੇਡਣੇ। ਸੋ ਭਾਰਤ ਨੇ ਉਹਨਾਂ ਨੂੰ ਵੀ ਦਿਖਾ ਦਿੱਤਾ ਸੀ ਸਾਫ਼-ਸਾਫ਼ ਵੀ ਭਾਈ ਤੁਸੀਂ ਜਾਣਾ ਤੁਸੀਂ ਵੀ ਜਾਓ, ਸਾਡੇ ਉਹ ਤੁਸੀਂ ਜਾਓਗੇ ਤਾਂ ਇੱਕ ਟੀਮ ਹੋਰ ਖੜੀ ਆ ਅੰਦਰ ਆਉਣ ਦੇ ਲਈ। ਸੋ ਪਾਕਿਸਤਾਨ ਨੂੰ ਇਹ ਗੱਲ ਦਾ ਪਤਾ ਸੀਗਾ ਕਿ ਅਸੀਂ ਅਗਰ ਵਰਲਡ ਕੱਪ ਤੋਂ ਬਾਹਰ ਹੋ ਗਏ ਤਾਂ ਸਾਨੂੰ ਬਹੁਤ ਹੀ ਜ਼ਿਆਦਾ ਘਾਟਾ ਪੈਣਾ, ਜਿਹੜਾ ਕਿ ਉਹ ਝੱਲ ਨਹੀਂ ਸਕਦੇ। ਤੁਹਾਨੂੰ ਪਤਾ ਹੀ ਆ ਹਾਲਤ ਇਸ ਟਾਈਮ ਦੇ ਉੱਪਰ ਕੀ ਆ ਪਾਕਿਸਤਾਨ ਦੀ, ਸਾਰਿਆਂ ਨੂੰ ਪਤਾ ਹੀ ਆ, ਦੱਸਣ ਦੀ ਕਿਸੇ ਨੂੰ ਜ਼ਰੂਰਤ ਨਹੀਂ ਆ। ਸੋ ਐਸੇ ਦੇ ਚੱਕਰਾਂ ਦੇ ਵਿੱਚ ਪਾਕਿਸਤਾਨ ਨੇ ਬੰਗਲਾਦੇਸ਼ ਨੂੰ ਚਣੇ ਦੀ ਝਾੜ ਤੇ ਚੜਾ ਕੇ ਉਹਦਾ ਵਿਚਾਰੇ ਦਾ ਪੱਤਾ ਹੀ ਸਾਫ਼ ਕਰਵਾ ਦਿੱਤਾ। ਤੇ ਉੱਤੋਂ ਬੰਗਲਾਦੇਸ਼ੀਆਂ ਨੂੰ ਵੀ ਇੰਨੀ ਸਮਝ ਹੋਣੀ ਚਾਹੀਦੀ ਸੀ ਕਿ ਅਸੀਂ ਪੰਗਾ ਕਿਸ ਦੇ ਨਾਲ ਲੈ ਰਹੇ ਆ, ਜੋ ਅਸੀਂ ਕਰ ਰਹੇ ਆ ਬਿਲਕੁਲ ਵੀ ਸਹੀ ਨਹੀਂ ਆ। ਔਰ ਜੋ ਉਹਨਾਂ ਨੇ ਕੀਤਾ, ਅਗਰ ਇਹਨੂੰ ਦੇਖਿਆ ਜਾਵੇ ਸਿਆਸਤ ਦੇ ਨਾਲ ਜੋੜ ਕੇ, ਜੋ ਉਹਨਾਂ ਨੇ ਕੀਤਾ ਉਹਨਾਂ ਨੂੰ ਪਤਾ ਹੀ ਆ ਬੰਗਲਾਦੇਸ਼ ਦੇ ਵਿੱਚ ਕੀ ਕੁਝ ਹੋਇਆ, ਕਿਸ ਤਰ੍ਹਾਂ ਇੱਕ ਦੀਪੂ ਚੰਦਰ ਦਾਸ ਨੂੰ ਕਿਸ ਤਰ੍ਹਾਂ ਭੀੜ ਨੇ ਮਾਰ ਦਿੱਤਾ, ਜਿਉਂਦੇ ਨੂੰ ਜਾਲ ਦਿੱਤਾ ਸੀਗਾ। ਹਿੰਦੂ ਸੀਗਾ, ਕਿਸ ਤਰ੍ਹਾਂ ਉੱਥੇ ਹਿੰਦੂ ਪਰਿਵਾਰਾਂ ਨੂੰ, ਘਰਾਂ ਨੂੰ ਅੱਗ ਲਾ ਦਿੱਤੀ, ਉਹਨਾਂ ਦੀਆਂ ਕੁੜੀਆਂ ਦੀ ਇੱਜ਼ਤ ਲੁੱਟੀ ਗਈ, ਵਿਧਵਾ ਔਰਤ ਤੱਕ ਨੂੰ ਵੀ ਨਹੀਂ ਛੱਡਿਆ ਉਹਨਾਂ ਨੇ, ਉਹਨਾਂ ਦੀ ਵੀ ਇੱਜ਼ਤ ਨੂੰ ਰੋਲ ਦਿੱਤਾ। ਸੋ ਹਾਲਾਂਕਿ ਬੰਗਲਾਦੇਸ਼ ਜੋ ਕਰ ਰਿਹਾ ਬਿਲਕੁਲ ਹੀ ਗਲਤ ਕਰ ਰਿਹਾ ਸੀ। ਇਨਸਾਨੀਅਤ ਦੇ ਨਾਤੇ ਕੋਈ ਇਦਾਂ ਸੋਚ ਵੀ ਨਹੀਂ ਸਕਦਾ, ਔਰ ਵੈਸੇ ਵੀ ਕਿਸੇ ਦਾ ਕੋਈ ਵੀ ਇਦਾਂ ਦਾ ਧਰਮ ਹੈ ਨਹੀਂ ਜਿਹੜਾ ਕਿਸੇ ਨੂੰ ਸਿਖਾਉਂਦਾ ਹੋਵੇ ਕਿ ਦੂਜੇ ਨੂੰ ਮਾਰੋ ਤੇ ਦੂਜੇ ਨੂੰ ਤਕਲੀਫ ਦੇ ਵਿੱਚ ਭੇਜੋ ਤਾਂ ਹੀ ਤੁਹਾਨੂੰ ਤੁਹਾਡੀ ਰੱਬ ਮਿਲੇਗਾ ਜਾਂ ਤੁਹਾਡੀ ਜੰਨਤ ਮਿਲੇਗੀ। ਸੋ ਇਹ ਸਾਰੀਆਂ ਦੀਆਂ ਸਾਰੀਆਂ ਇਨਸਾਨ ਨੇ ਆਪਣੇ ਕੋਲ ਗੱਲਾਂ ਬਣਾਈ ਹੋਈਆਂ, ਆਪਣੇ ਸੁੱਖ ਦੇ ਲਈ ਸਾਰਾ ਕੁਝ ਕਰ ਰਿਹਾ। ਸੋ ਐਸੇ ਦੇ ਤਹਿਤ ਚੱਲਦੇ ਚੱਲਦੇ ਇਹ ਸਾਰੀ ਵਾਰਦਾਤ, ਇਹ ਸਾਰੀ ਗੱਲਬਾਤ ਸ਼ੁਰੂ ਹੋਈ ਸੀਗੀ, ਜਿਹਦੇ ਵਿੱਚ ਹੁਣ ਬੰਗਲਾਦੇਸ਼ ਪਛਤਾ ਰਿਹਾ ਕਿ ਸਾਡੇ ਤੋਂ ਕੀ ਗਲਤ ਹੋ ਗਈ, ਅਸੀਂ ਕਿਸ ਚੀਜ਼ ਦੇ ਲਈ ਸਟੈਂਡ ਲਿੱਤਾ ਸੀਗਾ ਤੇ ਉਹ ਸਾਡੇ ਨਾਲ ਖੜੇ ਹੀ ਨਹੀਂ। ਜਦ ਕਿ ਹਾਲਾਂਕਿ ਹਰ ਕੋਈ ਇਹੀ ਚਾਹ ਰਿਹਾ ਸੀਗਾ ਕਿ ਪਾਕਿਸਤਾਨ ਹੁਣ ਨਾਲ ਸਟੈਂਡ ਕਰੇਗਾ, ਬੰਗਲਾਦੇਸ਼ੀ ਵੀ ਇਹੀ ਚਾਹ ਰਹੇ ਸੀਗੇ ਕਿ ਪਾਕਿਸਤਾਨ ਸਾਡੇ ਨਾਲ ਸਟੈਂਡ ਕਰੇਗਾ, ਪਰ ਅਫਸੋਸ ਦੀ ਗੱਲ, ਇਹਨਾਂ ਦੇ ਉੱਪਰ ਭਰੋਸਾ ਨਹੀਂ ਕੀਤਾ ਜਾ ਸਕਦਾ ਕਿਉਂਕਿ ਹਰ ਕੋਈ ਆਪਣਾ ਬੈਨੀਫਿਟ ਦੇਖਦਾ। ਐਸੇ ਲਈ ਤਾਂ ਕਹਿ ਰਹੇ ਆ ਕਿ ਜਿੰਨੀ ਚਾਦਰ ਆ ਤੁਹਾਡੀ ਉਨੇ ਪੈਰ ਪਸਾਰਨੇ ਚਾਹੀਦੇ ਆ, ਜਿੰਨੀ ਤੁਸੀਂ ਝੱਲ ਸਕਦੇ ਆ ਉਨਾ ਹੀ ਕਰਨਾ ਚਾਹੀਦਾ। ਕਿਸੇ ਦੂਜੇ ਦੇ ਵੱਲ ਅੱਖਾਂ ਜਾਂ ਕਿਸੇ ਦੂਜੇ ਦੇ ਵੱਲ ਨਹੀਂ ਝਾਕਣਾ ਚਾਹੀਦਾ ਕਿ ਉਹ ਮੇਰੀ ਹੈਲਪ ਕਰੇਗਾ, ਕਿਉਂਕਿ ਜੋ ਤੁਸੀਂ ਕਰਨਾ ਸੋ ਤੁਹਾਨੂੰ ਕੱਲਿਆਂ ਨੂੰ ਹੀ ਕਰਨਾ ਪੈਣਾ। ਇਸ ਤੋਂ ਸਾਰਾ ਕੁਝ ਸਾਫ਼ ਸਾਫ਼ ਜ਼ਾਹਿਰ ਹੋ ਗਿਆ ਜੀ। ਜਿਹੜੇ ਬਿਆਨਬਾਜ਼ੀ ਕਰ ਰਹੇ ਸੀ ਪਾਕਿਸਤਾਨੀ ਵੀ ਕਿ ਅਸੀਂ ਜੀ ਹੁਣ ਠਹਿਰਦੇ, ਅਸੀਂ ਵੀ ਜਾਵਾਂਗੇ ਬੰਗਲਾਦੇਸ਼ ਦੇ ਨਾਲ, ਭਰਾ ਭਰਾ ਦੇ ਨਾਲ ਖੜੇਗਾ, ਪਰ ਹੁਣ ਭਰਾ ਕਿੱਥੇ ਗਿਆ? ਭਰਾ ਨੇ ਆਪਣੇ ਭਰਾ ਨਾਲ ਹੀ ਯਾਰ ਮਾਰ ਕਰਤੀ। ਸੋ ਇਸ ਤਰ੍ਹਾਂ ਦੀਆਂ ਗੱਲਾਂ। ਸੋ ਭਾਰਤ ਨੇ ਪੱਤਾ ਸਾਫ਼ ਕਰ ਦਿੱਤਾ ਬੰਗਲਾਦੇਸ਼ ਦਾ, ਬੰਗਲਾਦੇਸ਼ ਨਹੀਂ ਦਿਖੇਗੀ ਇਸ T twenty world cup ਦੇ ਵਿੱਚ। ਔਰ ਨਾਲ ਨਾਲ ਇਹ ਵੀ ਕਹਿ ਦਿੱਤਾ ਕਿ ਜਿਹੜਾ ਹੁਣ O D I world cup ਹੋਣਾ, ਉਹਦੇ ਵਿੱਚ ਵੀ ਸਾਫ਼-ਸਾਫ਼ ਦੱਸ ਦਿੱਤਾ ਕਿ ਬੰਗਲਾਦੇਸ਼ ਦੇ ਵਿੱਚ ਇਹਦੇ ਨਾਲ ਕੋਈ ਵੀ ਲੈਣਾ ਦੇਣਾ ਨਹੀਂ ਹੋਵੇਗਾ। ਸੋ ਬਹੁਤ ਵੱਡਾ ਘਾਟਾ ਪਵੇਗਾ ਬੰਗਲਾਦੇਸ਼ ਨੂੰ। ਔਰ ਜਿੱਥੇ ਹੀ ਇਹ ਅਵਾਮ ਜਿਹੜੀ ਇੱਥੋਂ ਦੀ, ਇੱਥੋਂ ਦੇ ਲੋਕ ਆ, ਉਹ ਆਰੋਪ ਲਾ ਰਹੇ ਆ ਕਿ ਭਾਰਤ ਧੱਕਾਸ਼ਾਹੀ ਕਰਦਾ, ਆਪਣੀ ਹਕੂਮਤ ਚਲਾ ਰਿਹਾ, ਜਦ ਕਿ ਤੁਹਾਨੂੰ ਪਤਾ ਕਿ ਇਹਦੇ ਵਿੱਚ VOTING ਹੋਈ ਸੀਗੀ, ਸਿਰਫ ਔਰ ਸਿਰਫ VOTING ਦੇ ਵਿੱਚ ਦੋ ਵੋਟਾਂ ਮਿਲੀਆਂ ਸੀਗੀਆਂ, ਇੱਕ ਪਾਕਿਸਤਾਨ ਦੀ, ਇੱਕ ਬੰਗਲਾਦੇਸ਼ ਦੀ ਖੁਦ ਦੀ, ਔਰ ਦੂਜੇ ਨੇ ਕਿਸੇ ਨੇ ਵੀ ਵੋਟ ਨਹੀਂ ਕੀਤੀ ਸੀਗੀ। ਸੋ ਇਸ ਤੋਂ ਜ਼ਾਹਿਰ ਹੁੰਦਾ ਕਿ ਭਾਰਤ ਆਪਣੀ ਤਾਨਾਸ਼ਾਹੀ ਨਹੀਂ ਕਰ ਰਿਹਾ, ਭਾਰਤ ਸਾਰਿਆਂ ਦੇ ਨਾਲ ਮਿਲ ਕੇ ਚੱਲ ਰਿਹਾ। ਜੋ ਚੀਜ਼ ਹੋ ਹੀ ਨਹੀਂ ਸਕਦੀ ਸੀ, ਬੰਗਲਾਦੇਸ਼ ਉਸ ਚੀਜ਼ ਦੇ ਪਿੱਛੇ ਪਿਆ ਸੀਗਾ, ਜਿਹਦੇ ਕਰਕੇ ਹੁਣ ਉਹ ਖੁਦ ਹੀ ਘਾਟੇ ਦੇ ਵਿੱਚ ਗਿਆ। ਔਰ ਇਸ ਦੇ ਬਾਰੇ ਤੁਸੀਂ ਕੀ ਕਹਿਣਾ ਚਾਹ ਰਹੇ ਹੋ? ਕੀ ਕੋਈ ਫਰਕ ਪਵੇਗਾ ਬੰਗਲਾਦੇਸ਼ ਦੇ ਬਾਹਰ ਜਾਣ ਦੇ ਨਾਲ? ਕੀ ਕੁਝ ਹੋਵੇਗਾ, ਕੀ ਕੁਝ ਨਹੀਂ ਹੋਵੇਗਾ? ਤੁਸੀਂ ਆਪਣੀ ਸਲਾਹ ਤੇ ਆਪਣੀ ਰਾਏ ਜ਼ਰੂਰ ਲਿਖਿਓ। ਔਰ ਅਗਰ ਪਾਕਿਸਤਾਨ ਵੀ ਬਾਹਰ ਚਲੇ ਜਾਂਦਾ ਤਾਂ ਉਹਦੇ ਨਾਲ ਵੀ ਕੁਝ ਪਵੇਗਾ ਫਰਕ ਜਾਂ ਨਹੀਂ ਪਵੇਗਾ, ਇਹਦੇ ਬਾਰੇ ਵੀ ਜ਼ਰੂਰ ਦੱਸਿਓ। ਬਾਕੀ ਔਰ ਬਾਕੀ ਇਸ ਵੀਡੀਓ ਨੂੰ ਔਰ ਇਸ ਬਾਕੀ ਇਸ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਕਰ ਦਿਓ ਔਰ ਲਾਈਕ ਕਰ ਦਿਓ ਤਾਂ ਕਿ ਹਰ ਇੱਕ ਇਨਸਾਨ ਤੱਕ ਪਹੁੰਚ ਸਕੇ ਵੀਡੀਓ ਕਿ ਇਹਦੇ ਨਤੀਜੇ ਕੀ ਹੁੰਦੇ ਆ। ਬੰਦੇ ਨੂੰ ਆਪਣੀ ਲਿਮਟ ਦੇ ਵਿੱਚ ਹੀ ਰਹਿ ਕੇ ਸਾਰਾ ਕੁਝ ਕਰਨਾ ਚਾਹੀਦਾ, ਸੋ ਉਹ ਬੰਦੇ ਨੂੰ ਸਾਰਾ ਕੁਝ ਪਤਾ ਲੱਗ ਸਕੇ। ਬਾਕੀ ਅਗਰ ਤੁਸੀਂ ਚੈਨਲ ਤੇ ਨਵੇਂ ਹੋ, ਹਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸੋ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤਾਂ ਕਿ ਤੁਹਾਨੂੰ ਹਰ ਇੱਕ ਨਵੀਂ ਤੋਂ ਨਵੀਂ ਅਪਡੇਟ ਮਿਲਦੀ ਰਹੇ, ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਸੋ ਮਿਲਦੇ ਆ ਨਵੀਂ ਅਪਡੇਟ ਦੇ ਨਾਲ।